ਪੰਜਾਬ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਹਨ। ਤਾਜ਼ਾ ਮਾਮਲਾ ਸੰਗਰੂਰ ਵਿਖੇ ਸਾਹਮਣੇ ਆਇਆ, ਜਿੱਥੇ ਮੰਡੀ ਗਲੀ ਸਥਿਤ ਸਿਮਰਨ ਜਵੈਲਰ ਦੀ ਦੁਕਾਨ ਉੱਤੇ ਕੁਝ ਅਣਪਛਾਤੇ ਵਿਅਕਤੀ ਵੱਲੋਂ ਤਕਰੀਬਨ ਲੱਖਾਂ ਰੁਪਏ ਦਾ ਸੋਨਾ ਬੜੀ ਸਫਾਈ ਦੇ ਨਾਲ ਚੋਰੀ ਕਰਕੇ ਰਾਫ ਚੱਕਰ ਹੋ ਗਿਆ। ਪੁਲਿਸ ਉਸ ਦੀ ਗੰਭੀਰਤਾ ਨਾਲ ਤਲਾਸ਼ ਕਰ ਰਹੀ ਹੈ।
ਗੁਰਸ਼ਰਨ ਸਿੰਘ ਹੈ ਜੀ ਮੇਰਾ ਨਾਮ।
ਗੁਰਸ਼ਰਨ, ਕੀ ਗੱਲਬਾਤ ਹੋਈ ਸੀ? ਕਦੋਂ ਦੀ ਘਟਨਾ, ਕਿਸ ਤਰ੍ਹਾਂ ਵਾਪਰੀ, ਕੀ ਬੋਲਣਾ ਚਾਹੁੰਦੇ?
ਮੇਰੀ ਸਿਮਰਨ ਜਵੈਲਰ ਨਾਮ ਦੀ ਦੁਕਾਨ ਆ ਜੀ, ਮੰਡੀ ਗਲੀ ਸੰਗਰੂਰ ਦੇ ਵਿੱਚ।
ਹੂੰ।
ਠੀਕ ਹੈ ਜੀ। ਇੱਥੇ ਉੱਨੀ ਤਰੀਕ ਨੂੰ ਮੈਂ ਆਪਦੇ ਕਿਸੇ ਕੰਮ ਗਿਆ ਹੋਇਆ ਸੀ, ਡੈਡੀ ਮੇਰੇ ਦੁਕਾਨ 'ਤੇ ਬੈਠੇ ਸੀ। ਕੋਈ ਅਣਪਛਾਤਾ ਬੰਦਾ ਆਇਆ ਜੀ ਅਤੇ ਉਹ ਦੁਕਾਨ ਦੇ ਵਿੱਚੋਂ ਆਪ ਮੇਰੇ ਡੈਕਸ ਦੇ ਵਿੱਚੋਂ ਹੱਥ ਮਾਰ ਕੇ ਚੋਰੀ ਕਰਕੇ ਲੈ ਗਿਆ ਜੀ। ਡੈਡੀ ਮੇਰੇ ਸਾਹਮਣੇ ਹੀ ਬੈਠੇ ਨੇ, ਪਰ ਉਹਨੇ ਪਤਾ ਨਹੀਂ ਲੱਗਣ ਦਿੱਤਾ, ਉਹਦੇ ਹੱਥ ਦੀ ਸਫਾਈ ਇੰਨੀ।
ਹੂੰ।
ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਤਕਰੀਬਨ ਦਸ ਬਾਰਾਂ ਦਿਨਾਂ ਬਾਅਦ ਮੈਨੂੰ ਸਮਾਨ ਦੀ ਜ਼ਰੂਰਤ ਪਈ, ਮੈਂ ਸਮਾਨ ਦੇਖਿਆ, ਮੈਨੂੰ ਤਾਂ ਐਂ ਸੀ ਕਿਤੇ ਲੋਕਰ ਦੇ ਵਿੱਚ ਸਾਂਭਿਆ ਪਿਆ ਹੋਊਗਾ, ਪਰ ਜਦੋਂ ਮੈਨੂੰ ਸਮਾਨ ਨਹੀਂ ਲੱਭਿਆ, ਫਿਰ ਮੈਂ ਆਪਣੀ ਦੁਕਾਨ ਦਾ ਸੀ ਸੀ ਟੀ ਵੀ ਖੰਗਾਲਿਆ।
ਹੂੰ। ਹੂੰ। ਹੂੰ।
ਉਹਦੇ ਵਿੱਚ ਮੈਨੂੰ ਚੰਗੀ ਤਰ੍ਹਾਂ ਪਤਾ ਲੱਗਿਆ ਵੀ ਕੋਈ ਵਿਅਕਤੀ ਮੇਰੇ ਡੈਕਸ ਦੇ ਵਿੱਚ ਹੱਥ ਮਾਰ ਰਿਹਾ ਅਤੇ ਚੋਰੀ ਕਰਕੇ ਸਮਾਨ ਲੈ ਗਿਆ। ਉਹਦੀ ਸਾਰੀ ਵੀਡੀਓ ਆ ਚੁੱਕੀ ਹੈ ਜੀ ਸੀ ਸੀ ਟੀ ਵੀ ਦੇ ਵਿੱਚ।
ਹੂੰ। ਹੂੰ।
ਅਤੇ ਹੁਣ ਮੇਰੀ ਤਾਂ ਇਹੀ ਬੇਨਤੀ ਹੈ ਜੀ ਐਸ ਐਸ ਪੀ ਸਾਹਿਬ ਨੂੰ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਅਤੇ ਸਾਡਾ ਸਮਾਨ ਵਾਪਸ ਦਵਾਇਆ ਜਾਵੇ।
ਕੀ ਰਿਪੋਰਟ ਲਿਖਾਈ ਹੈ ਤੁਸੀਂ?
ਰਿਪੋਰਟ ਲਿਖਾਈ ਹੈ ਜੀ ਅਸੀਂ। ਇਹ ਛੇ ਤਰੀਕ ਨੂੰ ਅਸੀਂ ਥਾਣਾ ਸਿਟੀ ਦੇ ਵਿੱਚ ਦਰਖਾਸਤ ਦੇ ਕੇ ਆਏ ਜੀ, ਪਰ ਐਂ ਵੀ ਹਜੇ ਤੱਕ ਕੋਈ ਕਾਰਵਾਈ ਮੇਰੇ ਖਿਆਲ 'ਚ ਹੋਈ ਨਹੀਂ ਸ਼ਾਇਦ,
ਹੂੰ। ਹੂੰ। ਹੂੰ।
ਕਿਉਂਕਿ ਸਾਨੂੰ ਸਾਨੂੰ ਤਾਂ ਐਂ ਲਾ ਲਓ ਵੀ ਦੁਕਾਨ 'ਤੇ ਵੀ ਕੋਈ ਮੁਲਾਜ਼ਮ ਵੀ ਨਹੀਂ ਆਏ ਸਾਡੇ ਕੋਲ ਤਾਂ ਪੁੱਛ ਗਿੱਛ ਕਰਨ ਵਾਸਤੇ।
ਹੂੰ।
ਅਤੇ ਐਂ ਲਾ ਲਓ ਮੈਨੂੰ ਕੱਲ੍ਹ ਪਤਾ ਲੱਗਿਆ ਸ਼ਾਮ ਨੂੰ, ਇਸ ਤਰ੍ਹਾਂ ਦੀ ਉਹ ਸੇਮ ਘਟਨਾ ਬਰਨਾਲਾ ਦੇ ਵਿੱਚ ਵੀ ਹੋਈ ਹੈ।
ਹੂੰ।
ਉੱਥੋਂ ਦੀਆਂ ਵੀ ਸੀ ਸੀ ਟੀ ਵੀ ਫੁਟੇਜ ਮੇਰੇ ਕੋਲ ਆ ਚੁੱਕੀਆਂ ਨੇਗੀਆਂ।
ਹੂੰ।
ਉਸੇ ਦਿਨ ਹੋਈ ਹੈ?
ਉਸੇ ਦਿਨ ਹੀ ਉੱਨੀ ਤਰੀਕ ਨੂੰ ਮੇਰੀ ਦੁਕਾਨ 'ਤੇ ਤਕਰੀਬਨ ਐਂ ਲਾ ਲਓ ਵੀ ਬਾਰਾਂ ਤੋਂ ਸਵਾ ਬਾਰਾਂ ਦੇ ਵਿੱਚ ਹੋਈ ਹੈ ਦੁਪਹਿਰੇ, ਅਤੇ ਬਰਨਾਲੇ ਦੇ ਵਿੱਚ ਇਹ ਚੋਰੀ ਹੋਈ ਹੈ ਜੀ ਇੱਕ ਵੱਜ ਕੇ ਪੰਜਾਹ ਪਚਵੰਜਾ ਮਿੰਟ 'ਤੇ
ਹੂੰ। ਹੂੰ।
ਦੁਪਹਿਰੇ।
ਦੁਪਹਿਰੇ ਜੀ, ਉਸੇ ਸੇਮ ਡੇ ਜੀ।